ਵੇਰੇ ਮੈਨੂੰ ਵੀ ਖੜਾ ਲਓ ਯਾਰ ਵੀਰੇ ਪਹਿਲਾ ਆਣਾ ਸੀ ਤੇ ਯਾਰ ਹੁਣ ਨਹੀਂ ਅਸੀਂ ਖੜਾ ਦੇਗੇ ਐਵੇਂ ਉਹ ਖੜਾ ਲਓ ਕਿ ਵਰਲਡ ਕੱਪ ਚੱਲ ਰਿਆ ਯਾਰ ਉਹ ਗੱਲ ਸੁਣ ਬਾਈ ਭਾਈ ਗਰਾਊਂਡ ਦੇ ਸੂਲ ਨੇ ਜਿਹੜਾ ਟਾਸ ਤੋਂ ਪਹਿਲਾਂ ਆ ਗਿਆ ਉਹੀ ਪਹਿਲਾ ਮੈਚ ਖੇਡੂਗਾ ਤੂੰ ਬਾਅਦ ਚ ਆਣਾ ਜਾ ਕੇ ਬਾਹਰ ਵਜਾ ਗਰਾਊਂਡ ਦੇ ਹੁਣ ਖੜਾਂਦੇ ਨਹੀਂ ਇਹ ਬਾਈ ਨਾ ਨਾ ਬਾਈ ਗਰਾਊਂਡ ਦੇ ਸੂਲ ਨਾਲ ਕੋਈ ਸਮਝੌਤਾ ਨਹੀਂ ਬਾਹਰ ਬੈਠ ਜਾ ਕੇ ਹੁਣ ਤਾਂ ਨਹੀਂ ਖੜਾਣਾ ਤੁਹਾਡੀ ਮਰਜ਼ੀ ਹੈ ਉਰੇ ਬਾਈਸ ਫਾਈ ਬਾਲ ਤਾਂ ਟੁੱਟ ਗਈ ਯਾਰ ਹਾਂ ਪਰ ਹੁਣ ਬਾਈ ਪਰਿਆ ਅਖੇੜੀਏ ਨਾ ਨਾ ਬਾਈ ਛੋਡੇ ਦਾ ਸੋਲ ਲੈ ਮੈਂ ਕਿਵੇਂ ਖੇਡ ਲੂੰ ਹੁਣ ਬਾਈ ਲੈ ਅਸੂਲ ਨੂੰ ਕਿਹੜਾ ਵਰਲਡ ਕੱਪ ਲਾਰਖਾ ਯਾਰ ਇਹ ਅਸੀਂ ਇਹ ਮੇਰੀ ਤਾਂ ਇੱਕ ਸ਼ਰਤ ਹੈ ਬਾਈ ਫਿਰ ਬੋਲ ਵੀਰੇ ਬੋਲ ਜਲਦੀ ਬੋਲ ਕਿਹੜੀ ਸ਼ਰਤ ਹੈ ਤੇਰੀ ਸ਼ਰਤ ਮੇਰੀ ਇਹ ਹੈ ਕਿ ਮੈਂ ਪਹਿਲਾ بیٹنگ ਕਰੂੰਗਾ ਮੈਂ ਤਾਂ ਬਾਈ ਤੀਨੇ ਸਾਰੀਆਂ ਸ਼ਰਤਾਂ ਮਨਜ਼ੂਰ ਨੇ ਤੂੰ ਐ ਦੱਸ ਬੋਲ ਸਲੋ ਖੇਡੇਗਾ ਕਿ ਫਾਸਟ ਖੇਡੇਗਾ ਹਾਂ ਲੋ ਬਾਈ ਦੋੇ ਘੰਟਾ ਇੱਕ ਇੱਕ ਬਾਰੋ ਬਾਰੀ ਪਾਉਣੀ ਪੈਂਦਾ ਠੀਕ ਹੈ ਸ਼ਾਵਾ ਸ਼ਾਵਾ ਬਹੁਤ ਸੋਹਣੀ ਬੈਟਿੰਗ ਹੈ ਬਾਈ ਜੀ